ਉਹ ਵੀ ਘੜਤੀ ਸੀ ਖੜੇ ਹੈਗੇ ਇੱਕ ਬਲੈਕੋ ਗੱਡੀ ਗਈ ਆ ਜਿਹਦੇ ਵਿੱਚ ਬਹੁਤ ਹੀ ਆਦਮੀ ਸੀਗੇ ਕੀ ਕਹਣਾ ਚਾਹਦੇ ਹੋ ਇਹ ਬਾਰੇ ਉਹ ਇਸ ਤਰ੍ਹਾਂ ਸੀ ਉਹ ਗੱਡੀ ਵਿੱਚ ਕਾਫੀ ਜਵਾਨ ਬੈਠੇ ਸੀਗੇ ਲੋਕ ਉਹਨਾਂ ਨੂੰ ਆਪਾਂ ਰੁਕਣ ਦਾ ਇਸ਼ਾਰਾ ਕੀਤਾ ਪਰ ਗੱਡੀ ਉਹਨਾਂ ਨੇ ਰੋਕੀ ਨਹੀਂ ਅਸੀਂ ਮੌਕੇ ਤੇ ਉਹਦਾ ਜਿਹੜਾ ਨੰਬਰ ਸੀਗਾ ਕੈਮਰੇ ਚ ਕੈਪਚਰ ਕਰਕੇ ਉਹਦਾ ਜੋ ਬਣਦਾ ਚਲਾਨ ਸੀਗਾ ਉਹ ਕਰ ਦਿੱਤਾ ਜੀ ਉਹਦਾ ਸਰ ਜਿਗਾੜੂ ਜਿਹੜੀਆਂ ਬਾਰੇ ਕੀ ਕਹਿਣਾ ਹੈ ਉਹਦੇ ਵਿੱਚ ਸਵਾਰੀਆਂ ਵੀ ਬਹੁਤ ਲੱਦੇ ਪਏ ਜਿਨਾ ਕ ਜਿਹਦਾ ਨੰਬਰ ਹੈਗਾ ਤੇ ਕੋਈ ਸਮਾਨ ਢੋਂਦਾ ਕੋਈ ਕਸ਼ ਕਰਦਾ ਉਹਦੇ ਬਾਰੇ ਜਿਹੜੀਆਂ ਜਿਗਾੜੂ ਰੀੜੀਆਂ ਹੈਗੀਆਂ ਬਿਲਕੁਲ ਇਲੀਗਲ ਹੈ ਬਿਲਕੁਲ ਟ੍ਰੈਫਿਕ ਰੂਲਾਂ ਦੇ ਉਲਟ ਹੈ ਇਹਨਾਂ ਨੇ ਟੂ व्हीਲਰ ਨੂੰ ਆਪਣੀ ਮਰਜ਼ੀ ਨਾਲ ਹੀ ਥ੍ਰੀ व्हीਲਰ ਜਿਹੜਾ ਬਣਾ ਲਿਆ ਇਸ ਕਰਕੇ ਅਸੀਂ ਹੁਣ ਇਹ ਮਹਮ ਸ਼ੁਰੂ ਕੀਤੀ ਹੈ ਜਿਹੜਾ ਜਗਾੜੂ ਰੇੜੀ ਫੜ ਲਈ ਅਸੀਂ ਉਹਨੂੰ ਇੰਪਾਉਂਡ ਕਰਨਾ ਸ਼ੁਰੂ ਕਰ ਦੇਣਾ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਕਿ ਉਹਨਾਂ ਕਿ ਜਿਨ੍ਹਾਂ ਨੇ ਜਗਾੜੂ ਰੇੜੀਆਂ ਬਣਾਈਆਂ ਇਹ ਪਲੀਜ਼ ਉਹਨਾਂ ਨੂੰ ਠੀਕਰ ਵਾਲਣ ਤੇ ਜੇ ਕੋਈ ਅਸੀਂ ਫੜ ਲਿਆ ਤੇ ਉਹਦੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਕੱਲ੍ਹ ਤੋਂ ਟੋਟਲ ਕੇ ਕੇ ਬੰਦ ਕਰ ਦਿੱਤੀ ਜਾਗੇ ਜੀ ਇਹ ਕਿ ਹੁਣ ਆਪਾਂ ਟੋਟਲ ਬੰਦ ਕਰ ਦੇਣੀ ਆ ਕਿਉਂਕਿ ਇਹ ਸਮਾਜ ਵਾਸਤੇ ਵੀ ਤੇ ਇਹਨਾਂ ਖੁਦ ਵਾਸਤੇ ਵੀ ਇੱਕ ਬਹੁਤ ਵੱਡਾ ਖਤਰਾ ਹੈ ਅਸੀਂ 3-4 ਦਿਨ ਪਹਿਲਾਂ ਵੀ ਇੱਕ ਚਲਾਨ ਕੀਤਾ ਸੀ ਜਿਹਦੇ ਵਿੱਚ ਜਗਾੜੂ ਰੇੜੀ 'ਚ ਇੱਕ ਵਿਅਕਤੀ ਨੇ 14 ਬੱਚੇ ਸਕੂਲੀ ਬੱਚੇ ਬਿਠਾਏ ਸੀ ਤੇ ਭੁਜਾ ਕੇ ਲੈ ਜਾ ਰਿਹਾ ਸੀ ਇਸ ਕਰਕੇ ਹੁਣ ਅਸੀਂ ਅੱਜ ਤੋਂ ਬੰਦ ਕਰਨੀ ਸ਼ੁਰੂ ਕਰਤੀ ਹੈ ਜੀ